ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਿਸਟਰ ਪੰਜਾਬ ਮੈਂ ਸਭ ਤੋਂ ਪਹਿਲਾਂ ਆਪਣੇ ਮਾਜੂਬ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਦਿਨੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਿੱਖ ਪੰਥ ਦੇ ਪਹਿਲੇ ਹੈੱਡ ਗੰਥੀ ਬਾਬਾ ਬੁੱਢਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਆਧਮਿਕ ਸਤਾਨ ਜ਼ਬਰਦਸਤ ਦੇ ਵਿੱਚ ਹੈ ਜਿਹੜਾ ਬਿਲਕੁਲ ਦੇਦਾ ਬਾਬਾ ਨਾਨਕ ਦੇ ਨਾਲ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਜਿਹੜਾ ਲੱਗਦਾ ਹੈ ਬੇਸ਼ੱਕ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ ਪਰ ਉੱਥੇ ਬਹੁਤ ਸਾਰੇ ਗੁਰਦਾਸਪੁਰ ਦੇ ਸਾਡੇ ਪੈਨਪਦਾ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨੂੰ ਮੰਨਦੇ ਲੱਖਾਂ ਲੋਕ ਜਿਹੜੇ ਹੁੰਦੇ ਰਮਦਾਸ ਬਹੁਤ ਹੀ ਸਾਡੇ ਲਈ ਵੱਡਾ ਧਾਰਮਿਕ ਸਥਾਨ ਸੀਗਾ ਮੈਂ ਮਾਝੋ ਮੁਖਵੰਤੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਇੱਕ ਜ਼ਮਾਨੇ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਖੁਦ ਇਸ ਸ਼ਹਿਰ ਦੇ ਚਾਰ ਚੁਦ ਚਾਰ ਗੇਟ ਜਿਹੜੇ ਉਹ ਬੜਵਾਏ ਸੀਗੇ ਤੋ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ ਉਹਨਾਂ ਕੋ ਫਾਈਲ ਭੇਜੀ ਤੇ ਉਹਨਾਂ ਨੇ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਅੱਜ ਜਿਹੜਾ ਉਹਨਾਂ ਨੇ 2 ਕਰੋੜ 72 ਲੱਖ 83 ਹਜ਼ਾਰ 785 ਰੁਪਏ ਜਿਹੜੇ ਉਹ ਜਾਰੀ ਕਰਤੇ ਜਿਹਦੇ ਨਾਲ ਅਸੀਂ ਚਾਦ ਗੇਟਾਂ ਦੀ ਸਾਦੀ ਜਿਹੜੀ ਆ ਉਹ ਕਰਾਂਗੇ ਅੱਜ ਹੀ ਮੈਂ ਪੀਡਬਲਯੂਡੀਏ ਵਾਲਿਆਂ ਨੂੰ ਕਿਹਾ ਕਿ ਤੁਰੰਤ ਇਹਦੇ ਟੈਂਡਰ ਜਿਹੜੇ ਲਾਉਣ ਕਿਉਂਕਿ ਅਸੀਂ ਚਾਹੁੰਦੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦੀ ਦਿੱਖ ਇਦਾਂ ਦੀ ਬਣੇ ਕਿਉਂਕਿ ਲੱਗ ਗਿਆ ਹੀ ਦੇਰ ਬਾਬਾ ਨਾਨਕ ਗੁਰੂ ਘਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ ਨਾਲ ਹੀ ਕਰਤਾਰਪੁਰ ਸਾਹਿਬ ਹੈ ਇਹਨਾਂ ਸਾਰੇ ਪੰਜਾਬ ਹਿਸਤਾਨਾ ਦੀ ਮੈਂ ਕੱਲ ਜਿਹੜੇ ਕੇਂਦਰੀ ਰਾਜਪੰਤੀ ਰੇਲਵੇ ਦੇ ਰਾਜਪੰਤੀ ਸਰਦਾਰ ਅਨੀਤ ਸਿੰਘ ਮਿੱਟੂ ਜੀ ਨੇ ਉਹਨਾਂ ਕੋ ਟਾਈਮ ਲਿਆ ਉਹਨਾਂ ਕੋ ਟਾਈਮ ਲੈ ਕੇ ਮੈਂ ਐਕਚੁਅਲੀ ਜਿਹੜਾ ਇੱਥੇ ਸਾਡੇ ਰੇਲਵੇ ਸਟੇਸ਼ਨ ਹੈ ਜਿਹੜੀ ਅੰਮ੍ਰਿਤਸਰ ਤੋਂ ਦੇਰ ਬਾਬਾ ਨਾਨਕ ਨੂੰ ਰੇਲ ਚੱਲਦੀ ਹੈ ਉਹ ਉਹਦਾ ਰੇਲਵੇ ਸਟੇਸ਼ਨ ਜਿਹੜਾ ਖਰਾਬ ਹੋ ਗਿਆ ਬਹੁਤ ਬੁਰੀ ਹਾਲਤ ਹੈ ਉਹਨੂੰ ਠੀਕ ਕਰਨ ਵਾਸਤੇ ਮੈਂ ਪਿਛਲੇ ਇੱਕ ਸਾਲ ਤੋਂ ਮਿਹਨਤ ਕਰ ਰਿਆ ਔਰ ਕੱਲ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਮੈਂ ਦਵਾਦਾ ਫਾਈਲ ਉਹਨਾਂ ਕੋਲ ਲੈ ਕੇ ਜੜੇ ਜਾਦਾ ਕਿਉਂਕਿ ਮੈਂ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਆ ਇਹਦਾ ਰੇਲਵੇ ਸਟੇਸ਼ਨ ਦੇ ਦਾ ਬੱਸ ਸਟੈਂਡ ਇਹਦਾ ਚਾਰਜ ਫੇਰਾ ਜਿਹੜਾ ਸ਼ਹਿਰ ਦਾ ਇਦਾਂ ਦਾ ਸੁੰਦਰ ਹੋਵੇ ਇਦਾਂ ਦਾ ਵਧੀਆ ਹੋਵੇ ਕਿ ਜਿਹੜਾ ਵੀ ਬੰਦਾ ਬਾਬਾ ਬੁੱਢਾ ਸਾਹਿਬ ਜੀ ਦੇ ਮਤਲਬ ਉੱਥੇ ਨਮਸਕਾਰ ਕਰਨ ਆਵੇ ਆਪਣਾ ਸੀਸ ਝੁਕਾਉਣ ਆਵੇ ਮੱਥਾ ਟੇਕਣਾ ਉਹਨੂੰ ਲੱਗੇ ਕਿ ਵਕਿਆ ਹੀ ਇੱਕ ਬਹੁਤ ਵਧੀਆ ਅਸਥਾਨ ਹੈ ਸੋ ਮੈਂ ਇੱਕ ਵਾਰ ਦੁਬਾਰਾ ਆਪਣੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਗੇਟਾ ਵਾਸਤੇ ਪੈਸੇ ਜਾਰੀ ਕੀਤੇ ਆ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਮੈਂ ਅਜਨਾਲਾ ਪੂਦੇ ਵਿਧਾਨ ਸਭਾ ਹਲਕੇ ਵੱਲੋਂ ਡੇਦਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵੱਲੋਂ ਫਰੇਗੜ ਚੂਂਡੀਆਂ ਵਿਧਾਨ ਸਭਾ ਹਲਕੇ ਵੱਲੋਂ ਇਹ ਸਾਰੇ ਹਲਕੇ ਜਿਹੜੇ ਜਿੱਥੇ ਇਸ ਗੁਰੂ ਘਰ ਦੇ ਸੰਗਤ ਜਿਹੜੀ ਇੱਥੋਂ ਜਾਂਦੀ ਆ ਉਹ ਸਾਰਿਆਂ ਦੇ ਵਿੱਚ ਪੈਂਦਾ ਸਾਰਿਆਂ ਵੱਲੋਂ ਮੈਂ ਗਰਦਾਸਪੁਰ ਜ਼ਿਲ੍ਹੇ ਲோம்ਸਤ ਜ਼ਿਲ੍ਹੇ ਨੂੰ सीएम साहब दा बहुत-बहुत धन्यवाद ਕਰਦਾ ਜਿੰਨਾਂ ਨੇ ਪੈਸੇ ਜਾਰੀ ਕੀਤੇ ਆ ਮੈਂ ਆਪਣੇ ਮਾਨਯੋਗ ਮੁਖੰਤੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਜਦੋਂ ਅਸੀਂ ਇਹਨਾਂ ਮਤਲ ਗੇਟਾਂ ਦਾ ਦੀਵ ਪੱਥਰ ਰੱਖੀਏ ਜੇ ਉਹਨਾਂ ਕੋਲ ਵਕਤ ਲੱਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਖੁਦ ਆ ਕੇ ਇਸ ਇਤਿਹਾਸਿਕ ਪਲ ਦੇ ਮੌਕੇ ਜਿਹੜਾ ਜੇ ਉਹ ਦੀਵ ਪੱਥਰ ਰੱਖ ਦਿੰਗੇ ਤੇ ਮੈਂ ਬਹੁਤ ਮੇਰਾ ਮਨ ਖੁਸ਼ ਹੋਊਗਾ ਬਾਕੀ सीएम ਸਾਹਿਬ ਦੇ ਕਈ ਇਹਦਾ ਬਹੁਤ ਜਿਵੇਂ ਹੁੰਦੇ ਆ ਪਰ ਮੇਰਾ ਖਿਆਲ ਅਗਲੇ 10-15 ਦਿਨ ਚ ਅਸੀਂ ਇਹਦੀ ਸ਼ੁਰੂਆਤ ਕਰਾਂਗੇ ਮਾਜੂਬ ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਅਜਨਾਲੇ ਦੀ ਜਨਤਾ ਨੂੰ ਡੇਢ ਬਬਨਾਨਕ ਦੀ ਜਨਤਾ ਦਾ ਸਾਧਿਆਂ ਦਾ ਸਾਡਾ ਮਾਂ ਰੱਖਿਆ ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਪਵਿੱਤਰ ਨਗਰੀ ਦਾ ਜਣਾ ਤੁਸੀਂ ਮਾਂ ਰੱਖਿਆ ਇਹਨਾਂ ਚਾਰ ਗਿੱਟਾਂ ਦੇ ਨਾਲ ਤੁਸੀਂ ਦੇਖਿਓ ਇਸ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਬਦਲ ਜਾਊਗੀ ਇਹ ਸ਼ਹਿਰ ਸੋਨਾ ਹੋਊਗਾ ਜਿੱਦੇ ਵੱਡੇ ਮਹਾਨ ਸਾਡੇ ਬਾਬਾ ਬੁੱਢਾ ਸਾਹਿਬ ਨੇ ਉਸ ਸਾਬ ਨਾਲ ਸਾਡਾ ਸ਼ਹਿਰ ਦੇਣਾ ਬੇਤਰ ਬਣਨਾ ਚਾਹੀਦਾ ਉਹ ਮੇਰੀ ਇੱਕ ਕੋਸ਼ਿਸ਼ ਹੈ ਕਿ ਸ਼ਾਇਦ ਨੂੰ ਇੱਕ ਇੱਕ ਦੰਬਤ ਦਾ ਸ਼ਾਇਦ ਜਿਹੜਾ ਬਣਾਇਆ ਜਾਵੇ ਸੀਐਮ ਸਾਹਿਬ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੋਦੀ ਦਾ ਖਾਲਸਾ ਵਾਹਿਗੋਦੀ ਕੀ ਫਤਿਹ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਿਸਟਰ ਪੰਜਾਬ ਮੈਂ ਸਭ ਤੋਂ ਪਹਿਲਾਂ ਆਪਣੇ ਮਾਜੋਬ ਮੁਖਵੰਤੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਦਿਨੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਿੱਖ ਪੰਥ ਦੇ ਪਹਿਲੇ ਹੈਡ ਗੰਥੀ ਬਾਬਾ ਬੁੱਢਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਧਾਰਮਿਕ ਸਤਾਨ ਜ਼ਮਦਾਸ ਦੇ ਵਿੱਚ ਹੈ ਜਿਹੜਾ ਬਿਲਕੁਲ ਡੇਰੋ ਬਾਬਾ ਨਾਨਕ ਦੇ ਨਾਲ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਜਿਹੜਾ ਲੱਗਦਾ ਹੈ ਬੇਸ਼ੱਕ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ ਪਰ ਉੱਥੇ ਬਹੁਤ ਸਾਰੇ ਗਰਬਾਸ ਪੋਦਲੇ ਸਾਡੇ ਪੈਨ ਪਤਾ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨੂੰ ਮੰਨਦੇ ਲੱਖਾਂ ਲੋਕ ਜਿਹੜੇ ਹੁੰਦੇ ਜ਼ਮਦਾਸ ਬਹੁਤ ਹੀ ਸਾਡੇ ਦੀ ਵੱਡਾ ਧਾਰਮਿਕ ਸਤਾਨ ਸੀਗਾ ਮੈਂ ਮਾਜੋ ਮੁਖਵੰਤੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਇੱਕ ਜਮਾਨੇ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਖੁਦ ਇਸ ਛੇਹ ਦੇ ਚਾਰ ਚਵਿਤ ਚਾਰ ਗੇਟ ਜਿਹੜੇ ਉਹ ਬੜਵਾਏ ਸੀਗੇ ਸੋ ਮੈਂ ਜਦੋਂ ਮੁਖਵੰਤੀ ਸਾਹਿਬ ਨੂੰ ਦੱਸਿਆ ਉਹਨਾਂ ਕੋ ਫਾਈਲ ਭੇਜੀ ਤੇ ਉਹਨਾਂ ਨੇ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਅੱਜ ਜਿਹੜਾ ਉਹਨਾਂ ਨੇ 2 ਕਰੋੜ 72 ਲੱਖ 83 ਹਜ਼ਾਰ 785 ਰੁਪਏ ਜਿਹੜੇ ਉਹ ਜਾਰੀ ਕਰਤੇ ਜਿਹਦੇ ਨਾਲ ਅਸੀਂ ਚਾਰ ਗੇਟਾਂ ਦੀ ਸਾਦੀ ਜਿਹੜੀ ਆ ਉਹ ਕਹਾਂਗੇ ਅੱਜ ਹੀ ਮੈਂ ਪੀਡਬਲਯੂਡੀਆ ਵਾਲਿਆਂ ਨੂੰ ਕਿਹਾ ਕਿ ਉਹ ਤੁਰੰਤ ਇਹਦੇ ਟੈਂਡਰ ਜਿਹੜੇ ਲਾਉਣ ਕਿਉਂਕਿ ਅਸੀਂ ਚਾਹੁੰਦੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦੀ ਦਿੱਖ ਇਦਾਂ ਦੀ ਬੜੇ ਕਿਉਂਕਿ ਲੱਗੇ ਹੀ ਦੇ ਦਾ ਬਾਬਾ ਨਾਨਕ ਗੁਰੂ ਘਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ ਨਾਲ ਹੀ ਕਰਤਾਰਪੁਰ ਸਾਹਿਬ ਹੈ ਇਹਨਾਂ ਸਾਰੇ ਧਾਰਮਿਕ ਸਥਾਨਾਂ ਦੀ ਮੈਂ ਕੱਲ ਜਿਹੜੇ ਕੇਂਦਰੀ ਰਾਜ ਮੰਤਰੀ ਰੇਲਵੇ ਦੇ ਰਾਜ ਮੰਤਰੀ ਸਰਦਾਰ ਅਨੀਤ ਸਿੰਘ ਮਿੱਟੂ ਜੀ ਨੇ ਉਹਨਾਂ ਕੋਲ ਟਾਈਮ ਲਿਆ ਉੰਨਾ ਕੋ ਟਾਈਮ ਲੱਗ ਕੇ ਮੈਂ ਐਕਚੁਅਲੀ ਜਿਹੜਾ ਇੱਥੇ ਸਾਡੇ ਰੇਲਵੇ ਸਟੇਸ਼ਨ ਹੈ ਜਿਹੜੀ ਅੰਬਸਰ ਤੋਂ ਡੇਰ ਦਾ ਬਾਬਾ ਨਾਨਕ ਨੂੰ ਰੇਲ ਚੱਲਦੀ ਆ ਉਹ ਉਹਦਾ ਰੇਲਵੇ ਸਟੇਸ਼ਨ ਜਿਹੜਾ ਖਰਾਬ ਹੋ ਗਿਆ ਬਹੁਤ ਬੁਰੀ ਹਾਲਤ ਹੈ ਉਹਨੂੰ ਠੀਕ ਕਰਨ ਵਾਸਤੇ ਮੈਂ ਪਿਛਲੇ 1 ਸਾਲ ਤੋਂ ਮਿਹਨਤ ਕਰ ਰਿਹਾ ਔਰ ਕੱਲ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਮੈਂ ਦਵਾਦਾ ਫਾਈਲ ਉਹਨਾਂ ਕੋਲ ਲੈ ਕੇ ਜੜੇ ਜਾਦਾ ਕਿਉਂਕਿ ਮੈਂ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦਾ ਰੇਲਵੇ ਸਟੇਸ਼ਨ ਦੇਦਾ ਬੱਸ ਸਟੈਂਡ ਇਹਦਾ ਚਾਰਜ ਫੇਰਾ ਜਿਹੜਾ ਛੇਤ ਦਾ ਇੰਦਾ ਦਾ ਸੁੰਦਰ ਹੋਵੇ ਇੰਦਾ ਦਾ ਵਧੀਆ ਹੋਵੇ ਕਿ ਜਿਹੜਾ ਵੀ ਬੰਦਾ ਬਾਬਾ ਬੁੱਢਾ ਸਾਭ ਜੀ ਦੇ ਮਤਲਬ ਉੱਥੇ ਨਮਸ਼ਕਾਰ ਕਰਨੇ ਆਵੇ ਆਪਣਾ ਸੀਸ ਝੁਕਾਉਣ ਆਵੇ ਮੱਥਾ ਟੇਕਣ ਆਵੇ ਉਹਨੂੰ ਲੱਗੇ ਕਿ ਵਾਕਿਆ ਹੀ ਇੱਕ ਬਹੁਤ ਵਧੀਆ ਅਸਥਾਨ ਹੈ ਸੋ ਮੈਂ ਇੱਕ ਅਦਾ ਦੁਬਾਰਾ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਗੇਟਾਂ ਵਾਸਤੇ ਪੈਸੇ ਜਾਰੀ ਕੀਤੇ ਆ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਮੈਂ ਅਜਨਾਲਾ ਪੂਦੇ ਵਿਧਾਨ ਸਭਾ ਹਲਕੇ ਵੱਲੋਂ ਡੇੜਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵੱਲੋਂ ਫਡੇਗੜ ਚੂੜੀਆਂ ਬਦਨ ਸਭਾ ਹਲਕੇ ਵੱਲੋਂ ਇਹ ਸਾਰੇ ਹਲਕੇ ਜਿਹੜੇ ਜਿੱਥੇ ਇਸ ਗੁਰੂ ਘਰ ਦੇ ਸੰਗਤ ਜਿਹੜੀ ਇੱਥੋਂ ਜਾਂਦੀ ਆ ਉਹ ਸਾਰਿਆਂ ਦੇ ਵਿੱਚ ਪੈਂਦਾ ਸਾਰਿਆਂ ਵੱਲੋਂ ਮੈਂ ਗਰਦਾਸਪੁਰ ਜ਼ਿਲ੍ਹੇ ਲੋਮਸੱਤ ਜ਼ਿਲ੍ਹੇ ਲੋੋਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਸੇ ਜਾਰੀ ਕੀਤੇ ਆ ਮੈਂ ਆਪਣੇ ਮਾਨਯੋਗ ਬਖੰਤੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਜਦੋਂ ਅਸੀਂ ਇਹਨਾਂ ਮਤਲ ਗੇਟਾਂ ਦਾ ਨਹੀਂ ਪੱਥਰ ਰੱਖੀਏ ਜੇ ਉਹਨਾਂ ਨੂੰ ਕੋ ਵਕਤ ਲੱਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਖੁਦ ਆ ਕੇ ਇਸ ਇਤਿਹਾਸਿਕ ਪਲ ਦੇ ਮੌਕੇ ਜਿਹੜਾ ਜੇ ਉਹ ਨੀ ਪੱਥਰ ਦੱਸ ਦੇਣਗੇ ਤੇ ਮੈਂ ਬਹੁਤ ਮੇਰਾ ਮਨ ਖੁਸ਼ ਹੋਊਗਾ ਬਾਕੀ ਸੀਐਮ ਸਾਹਿਬ ਦੇ ਕਈ ਇਹਦਾ ਬਹੁਤ ਜਿਵੇਂ ਹੁੰਦੇ ਆ ਪਰ ਮੇਰਾ ਖਲ ਅਗਲੇ 10 15 ਦਿਨਾਂ ਚ ਅਸੀਂ ਇਹਦੀ ਸ਼ੁਰੂਆਤ ਕਰਾਂਗੇ ਮਾਜੂਬ ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਅਜਨਾਲੇ ਦੀ ਜਨਤਾ ਨੂੰ ਡੇਢ ਬੰਦਨਕ ਦੀ ਜਨਤਾ ਦਾ ਸਾਧਿਆਂ ਦਾ ਸਾਡਾ ਮਾਣ ਰੱਖਿਆ ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਪਵਿੱਤਰ ਨਗਰੀ ਦਾ ਜਣਾ ਤੁਸੀਂ ਮਾਨ ਰੱਖਿਆ ਇਹਨਾਂ ਚਾਰ ਗਿੱਟਾਂ ਦੇ ਨਾਲ ਤੁਸੀਂ ਦੇਖਿਓ ਇਸ ਸ਼ਹਿਦ ਦੀ ਦਿੱਖ ਜਿਹੜੀ ਹੈ ਉਹ ਬਦਲ ਜਾਊਗੀ ਇਹ ਸ਼ਹਿਦ ਸੋਨਾ ਹੋਊਗਾ ਜਿੱਦੇ ਵੱਡੇ ਮਹਾਨ ਸਾਡੇ ਬਾਬਾ ਬੁੱਢਾ ਸਾਹਿਬ ਨੇ ਉਸ ਸਾਹਿਬ ਨਾਲ ਸਾਡਾ ਸ਼ਹਿਦ ਜਿਹੜਾ ਬਿਹਤਰ ਬਣਾ ਚਾਹੀਦਾ ਉਹ ਮੇਰੀ ਇੱਕ ਕੋਸ਼ਿਸ਼ ਹੈ ਕਿ ਸ਼ਹਿਦ ਨੂੰ ਇੱਕ ਇੱਕ ਦੰਬਰ ਦਾ ਸ਼ਹਿਦ ਜਿਹੜਾ ਬਣਾਇਆ ਜਾਵੇ ਸੀਐਮ ਸਾਹਿਬ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ